ਇੱਥੇ ਬਾਂਸ ਵੀ ਰਹਿਣਾ ਤੇ ਬੰਸਰੀ ਵੀ, ਇੱਥੇ ਬਾਂਸ ਵੀ ਰਹਿਣਾ ਤੇ ਬੰਸਰੀ ਵੀ, ਤੇਰੀ ਬੋਲਤੀ ਹੋਵੇਗੀ ਬੰਦ ਇੱਕ ਦਿਨ। ਜਿੱਥੇ ਮਰਜ਼ੀ ਹੁਣ ਛੁਪ ਕੇ ਬੈਠ ਜਾਵੀਂ, ਜਿੱਥੇ ਮਰਜ਼ੀ ਹੁਣ ਛੁਪ ਕੇ ਬੈਠ ਜਾਵੀਂ, ਕੁਦਰਤ ਕਰੂ ਤੇਰਾ ਪ੍ਰਬੰਧ ਇੱਕ ਦਿਨ। ਤਾਜੋ ਤਖਤ ਦਾ ਹੁੰਦਾ ਹੰਕਾਰ ਮਾੜਾ, ਤਾਜੋ ਤਖਤ ਦਾ ਹੁੰਦਾ ਹੰਕਾਰ ਮਾੜਾ, ਬਹੁਤਾ ਪਰਜਾ ਨੂੰ ਤੰਗ ਪਰੇਸ਼ਾਨ ਨਾ ਕਰ। ਤੇਰੇ ਰਾਜ ਵਿੱਚ ਲੁੱਟ ਗਿਆ ਦੇਸ਼ ਪੰਨੂ, ਤੇਰੇ ਰਾਜ ਵਿੱਚ ਲੁੱਟ ਗਿਆ ਦੇਸ਼ ਪੰਨੂ, ਤੇ ਲੋਕ ਲਾਉਣਗੇ ਤੇਰਾ ਜ਼ੰਦ ਇੱਕ ਦਿਨ, ਲੋਕ ਲਾਉਣਗੇ ਤੇਰਾ ਜ਼ੰਦ ਇੱਕ ਦਿਨ।